ਅਮਰੀਕਾ ਜਾਂ ਟਰੰਪ ਵੈਨਜ਼ੂਏਲਾ, ਗ੍ਰੀਨਲੈਂਡ, ਈਰਾਨ ਤੋਂ ਬਾਅਦ ਇੱਕ ਹੋਰ ਦੇਸ਼ ਦੇ ਪਿੱਛੇ ਪੈ ਚੁੱਕਿਆ ਆ। ਉਹ ਦੇਸ਼ ਦਾ ਨਾਮ ਆ ਜੀ ਕਿਊਬਾ। ਕਿਊਬਾ ਦੇ ਹਾਲਾਤ ਇਸ ਵੇਲੇ ਅਮਰੀਕਾ ਨੇ ਇਸ ਤਰ੍ਹਾਂ ਦੇ ਕਰ ਦਿੱਤੇ ਆ ਕਿ ਉੱਥੇ ਬਹੁਤ ਲੰਬਾ ਸਮਾਂ ਬਿਜਲੀ ਨਹੀਂ ਆ ਰਹੀ, ਲੋਕਾਂ ਨੂੰ ਤੇਲ ਭਰਾਉਣ ਦੇ ਲਈ ਘੰਟਿਆਂ ਬੱਧੀ ਲਾਈਨਾਂ ਦੇ ਵਿੱਚ ਖੜਾ ਰਹਿਣਾ ਪੈਂਦਾ ਆ। ਬਹੁਤ ਸਾਰੇ ਲੋਕ ਜਿਹੜੇ ਆ ਕਿਊਬਾ ਦੇ, ਉਹ ਆਪਣਾ ਦੇਸ਼ ਛੱਡ ਛੱਡ ਕੇ ਭੱਜ ਰਹੇ ਆ। ਸੋ ਇਸ ਤਰ੍ਹਾਂ ਦੇ ਹਾਲਾਤ ਅਮਰੀਕਾ ਨੇ ਜਾਂ ਟਰੰਪ ਨੇ ਕਿਊਬਾ ਦੇ ਵਿੱਚ ਕਰ ਦਿੱਤੇ ਆ। ਕਿਊਬਾ ਦੇ ਵਿੱਚ ਅਮਰੀਕਾ ਤਖਤਾ ਕਿਉਂ ਪਲਟਣਾ ਚਾਹੁੰਦਾ ਆ, ਇਹ ਕਿਊਬਾ ਤੇ ਅਮਰੀਕਾ ਦਾ ਕੀ ਰੌਲਾ ਹੈ, ਇਸ ਵਿਸ਼ੇ ਦੇ ਉੱਤੇ ਵੀ ਪੂਰੀ ਚਰਚਾ ਕਰਾਂਗੇ। ਆਜੋ। ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕਿਊਬਾ ਦੀਆਂ ਆ। ਕਿਊਬਾ 'ਚ ਇਸ ਵੇਲੇ ਲੋਕਾਂ ਦਾ ਜੀਣਾ ਇਸ ਤਰ੍ਹਾਂ ਮੁਸ਼ਕਿਲ ਹੋ ਚੁੱਕਿਆ ਆ। ਲੋਕ ਕੀ ਲੋਕ ਆਪਣਾ ਦੇਸ਼ ਛੱਡ ਕੇ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਬਚ ਕੇ ਕਿਸੇ ਹੋਰ ਮੁਲਕ ਦੇ ਵਿੱਚ ਜਾਣਾ ਚਾਹੁੰਦੇ ਆ। ਉੱਥੇ ਆਰਥਿਕ ਹਾਲਾਤ ਇਸ ਤਰ੍ਹਾਂ ਦੇ ਕਰ ਦਿੱਤੇ ਗਏ ਆ। ਹਾਂਜੀ, ਕਿਸ ਦੁਆਰਾ ਕੀਤੇ ਗਏ ਆ ਇਹ? ਅਮਰੀਕਾ ਦੁਆਰਾ ਕੀਤੇ ਗਏ ਆ। ਉੱਥੇ ਇਸ ਵੇਲੇ ਲੰਬੇ ਲੰਬੇ ਬਿਜਲੀ ਦੇ ਕੱਟ ਲੱਗ ਰਹੇ ਆ, ਲਾਈਟ ਉੱਥੇ ਆ ਨਹੀਂ ਰਹੀ, ਖਾਣ ਪੀਣ ਦਾ ਸਮਾਨ ਬਹੁਤ ਮਹਿੰਗਾ ਹੋ ਚੁੱਕਿਆ ਆ। ਇੱਥੋਂ ਤੱਕ ਕਿ ਅਮਰੀਕਾ ਨੇ ਜਿਹੜਾ ਵੀ ਪੈਟਰੋਲ ਇਹ ਵੈਨਜ਼ੂਏਲਾ ਤੋਂ ਲੈਂਦੇ ਸੀਗੇ ਕਿਊਬਾ ਵਾਲੇ, ਉਹਨਾਂ ਦੇ ਉੱਤੇ ਬੰਦ ਲਾਤਾ, ਰੋਕ ਲਗਾਤੀ ਆ। ਅਮਰੀਕਾ ਨੇ, ਟਰੰਪ ਨੇ ਕਿਹਾ ਜਿਹੜਾ ਵੀ ਦੇਸ਼ ਕਿਊਬਾ ਨੂੰ ਤੇਲ ਦਊਗਾ, ਉਹਦੇ ਉੱਤੇ ਆਰਥਿਕ ਪਾਬੰਦੀਆਂ, ਸੈਂਕਸ਼ਨ ਜਿਹੜੇ ਆ ਉਹ ਲਗਾ ਦਿੱਤੇ ਜਾਊਗੇ। ਸੋ ਵੈਨਜ਼ੂਏਲਾ ਨੇ ਇਸ ਵੇਲੇ ਜਿਹੜਾ ਤੇਲ ਸੀਗਾ ਇਹ ਕਿਊਬਾ ਨੂੰ ਦੇਣਾ ਬੰਦ ਕਰ ਦਿੱਤਾ ਆ। ਵੈਨਜ਼ੂਏਲਾ ਹੀ ਇੱਕ ਐਸਾ ਦੇਸ਼ ਸੀਗਾ ਜਿਹੜਾ ਕਿਊਬਾ ਨੂੰ ਉਹਦਾ ਬਹੁਤ ਸਾਰਾ ਹਿੱਸਾ ਤੇਲ ਜਿਹੜਾ ਉਹ ਵਰਤਦੇ ਆ ਲੋਕ ਪੂਰੇ ਦਿਨ ਦੇ ਵਿੱਚ, ਉਹ ਦਿੰਦਾ ਸੀਗਾ। ਸੋ ਅਮਰੀਕਾ ਨੇ ਵੈਨਜ਼ੂਏਲਾ ਵਾਲਾ ਰਾਸ਼ਟਰਪਤੀ ਹੀ ਚੱਕ ਲਿਆ। ਸੋ ਤੇਲ ਹੁਣ ਅਮਰੀਕਾ ਦੀ ਮਰਜ਼ੀ ਨਾਲ ਹੀ ਜਾਊਗਾ। ਇਹ ਲੈਟਨ ਅਮਰੀਕਾ ਦਾ ਸਮੁੰਦਰ ਵੀ ਆਲੇ ਦੁਆਲੇ, ਉੱਥੇ ਵੀ ਅਮਰੀਕਾ ਦੀਆਂ ਜਿਹੜੀ ਨੇਵੀ ਆ ਉਹਨਾਂ ਨੇ ਪੂਰਾ ਘੇਰਾ ਪਾ ਕੇ ਰੱਖਿਆ ਹੋਇਆ। ਕੋਈ ਵੀ ਜਿਹੜਾ ਇਹ ਆਇਲ ਟੈਂਕਰ ਆ, ਚਾਹੇ ਰਸ਼ੀਆ ਦੇ ਵੀ ਉਹਨਾਂ ਨੇ ਪਿੱਛੇ ਜੇ ਫੜੇ ਸੀਗੇ, ਹੋਰ ਵੀ ਕਿਸੇ ਦੇਸ਼ ਦਾ ਉੱਥੇ ਆਇਲ ਟੈਂਕਰ ਹੁਣ ਉਹ ਫਟਕਣ ਨਹੀਂ ਦਿੰਦੇ ਆਲੇ ਦੁਆਲੇ। ਸੋ ਇਸ ਹਿਸਾਬ ਨਾਲ ਅਮਰੀਕਾ, ਤੁਸੀਂ ਆਪ ਹਿਸਾਬ ਲਾ ਲਓ, ਇੱਕ ਦੇਸ਼ ਦੇ ਉੱਤੇ ਇਸ ਤਰ੍ਹਾਂ ਕਰਕੇ ਉੱਥੇ ਤਖਤਾ ਪਲਟ ਕਰਨ ਤੱਕ ਦੀ, ਉੱਥੇ ਆਪਣੀ ਮਰਜ਼ੀ ਦਾ ਉੱਥੇ ਬੰਦਾ ਬਿਠਾਉਣ ਤੱਕ ਦੀ ਵੀ ਜਾਣੀ ਕਿ ਪਾਵਰ ਕਹਿ ਸਕਦੇ ਆ ਕਿ ਅਮਰੀਕਾ ਦੇ ਕੋਲ ਇਸ ਵੇਲੇ ਹੈ। ਸੋ ਇਸੇ ਤਰ੍ਹਾਂ ਉਹ ਹੁਣ ਇਸ ਵੇਲੇ ਕਿਊਬਾ ਦੇ ਵਿੱਚ ਵੀ ਕਰ ਰਿਹਾ। ਕਿਊਬਾ ਤੇ ਅਮਰੀਕਾ ਦਾ ਰੌਲਾ ਕੀ ਆ, ਉਹ ਸਮਝਣ ਲਈ ਆਪਾਂ ਨੂੰ ਥੋੜ੍ਹਾ ਜਿਹਾ ਕਿਊਬਾ ਤੇ ਅਮਰੀਕਾ ਦੀ ਹਿਸਟਰੀ ਦੇ ਵਿੱਚ ਜਾਣਾ ਪਊਗਾ। ਕਿਊਬਾ ਅਠਾਰਾਂ ਸੌ ਅਠਾਨਵੇਂ ਤੋਂ ਪਹਿਲਾਂ ਸਪੇਨ ਦੇ ਹੀ ਅੰਡਰ ਸੀਗਾ, ਉੱਥੇ ਉਹਨਾਂ ਨੇ ਬਸਤੀਆਂ ਬਣਾਈਆਂ ਹੋਈਆਂ ਸੀਗੀਆਂ। ਸੋ ਅਮਰੀਕਾ ਨੇ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਇਹ ਇਹਨਾਂ ਨੂੰ ਆਜ਼ਾਦ ਕਰਾਇਆ ਕਿਊਬਾ ਨੂੰ ਸਪੇਨ ਦੇ ਵਿੱਚੋਂ, ਤੇ ਉਹਦੇ ਨਾਲ ਅਮਰੀਕਾ ਦੀ ਜਿਹੜੀ ਇਨਵੋਲਵਮੈਂਟ ਸੀਗੀ ਉਹ ਕਿਊਬਾ ਦੇ ਵਿੱਚ ਕਾਫੀ ਜ਼ਿਆਦਾ ਵੱਧ ਗਈ। ਅਮਰੀਕਾ ਦੇ ਬਹੁਤ ਸਾਰੇ ਬਿਜ਼ਨਸਮੈਨ ਲੋਕ ਜਿਹੜੇ ਸੀਗੇ, ਉਹਨਾਂ ਨੇ ਕਿਊਬਾ ਦੇ ਵਿੱਚ ਸ਼ੂਗਰ ਦਾ ਕੰਮ, ਕਸੀਨੋ, ਹੋਟਲ, ਹੋਰ ਇਸ ਤਰ੍ਹਾਂ ਦੇ ਕੰਮ ਕਾਫੀ ਖੋਲ੍ਹ ਲਏ ਸੀਗੇ। ਇਸ ਲਈ ਜਿਹੜੀ ਵੀ ਆਰਥਿਕਤਾ ਸੀਗੀ ਕਿਊਬਾ ਦੀ, ਉਹਦੇ ਉੱਤੇ ਅਮਰੀਕਾ ਦੇ ਜਿਹੜੇ ਬੜੇ ਬੜੇ ਬਿਜ਼ਨਸਮੈਨ ਸੀਗੇ ਉਹਨਾਂ ਦਾ ਹੀ ਇੱਕ ਤਰ੍ਹਾਂ ਦੇ ਨਾਲ ਕੰਟਰੋਲ ਸੀਗਾ। ਜਿਹੜੀ ਵੀ ਸਰਕਾਰ ਉੱਥੇ ਬਣਦੀ ਸੀਗੀ ਉਹ ਅਮਰੀਕਾ ਦੇ ਅੰਡਰ ਜਾਂ ਕਹਿ ਲਓ ਕਿ ਅਮਰੀਕਾ ਦੇ ਪ੍ਰਭਾਵ ਦੇ ਹੇਠ ਹੀ ਉੱਥੇ ਬਣਦੀ ਸੀ।
ਇੱਥੋਂ ਤੱਕ ਕਿ ਅਮਰੀਕਾ ਦਾ ਫੌਜੀ ਬੇਸ ਹੁਣ ਤੱਕ ਵੀ ਕਿਊਬਾ ਦੇ ਵਿੱਚ ਆ, ਜਿਹੜਾ ਕਿ ਗੁਆਂਟਾਨਾਮੋ ਬੇ, ਇੱਕ ਬਹੁਤ ਵੱਡਾ ਇਹ ਮਤਲਬ ਕਿ ਬੇਸ ਆ ਜਿੱਥੇ ਅਮਰੀਕਾ ਦੀਆਂ ਫੌਜਾਂ ਰਹਿੰਦੀਆਂ। ਪੰਜ ਹਜ਼ਾਰ ਤੋਂ ਛੇ ਹਜ਼ਾਰ ਜਿਹੜੇ ਇਹ ਸੈਨਿਕ ਆ ਅਮਰੀਕਾ ਦੇ, ਇਸੇ ਹੀ ਫੌਜੀ ਬੇਸ ਦੇ ਵਿੱਚ ਰਹਿੰਦੇ ਆ, ਗੁਆਂਟਾਨਾਮੋ ਬੇ। ਹਾਂਜੀ, ਇਹ ਬਹੁਤ ਹੀ ਬਦਨਾਮ ਰਿਹਾ। ਨੌਂ ਗਿਆਰਾਂ ਤੋਂ ਬਾਅਦ ਇਹ ਜਿਹੜਾ ਫੌਜੀ ਬੇਸ ਹੈਗਾ, ਇਹ ਕਾਫੀ ਸੁਰਖੀਆਂ ਦੇ ਵਿੱਚ ਵੀ ਰਿਹਾ, ਕਿਉਂਕਿ ਬਹੁਤ ਸਾਰੇ ਜਿਹੜੇ ਕੈਦੀ ਸੀਗੇ ਇਸੇ ਹੀ ਫੌਜੀ ਬੇਸ ਦੇ ਕਿਊਬਾ ਦੇ ਵਿੱਚ ਹੀ ਅਮਰੀਕਾ ਦੁਆਰਾ ਰੱਖੇ ਜਾਂਦੇ ਸੀਗੇ, ਉਹਨਾਂ ਦੇ ਉੱਤੇ ਟੌਰਚਰ ਵਗੈਰਾ ਕੀਤੇ ਜਾਂਦੇ ਸੀਗੇ। ਕਈ ਵੀਡੀਓ ਵੀ ਬਾਅਦ ਦੇ ਵਿੱਚ ਇੱਥੋਂ ਜ਼ਾਹਰ ਹੋਈਆਂ ਸੀਗੀਆਂ। ਪਰ ਜਿਹੜੀ ਕਿਊਬਾ ਵਾਲੀ ਸਰਕਾਰ ਆ, ਉਹ ਕਹਿੰਦੀ ਆ ਕਿ ਇਹ ਜਿਹੜਾ ਫੌਜੀ ਬੇਸ ਆ, ਅਮਰੀਕਾ ਨੂੰ ਇੱਥੋਂ ਚੱਕਣਾ ਚਾਹੀਦਾ, ਇਹ ਸਾਡੀ ਜਿਹੜੀ ਸੁਤੰਤਰਤਾ ਆ ਉਹਦੇ ਲਈ ਖਤਰਾ ਆ। ਇੱਕ ਸੌ ਪੰਦਰਾਂ ਵਰਗ ਕਿਲੋਮੀਟਰ ਦਾ ਇਹ ਏਰੀਆ ਹੈ ਜਿਹੜਾ ਅਮਰੀਕਾ ਨੇ ਇੱਕ ਤਰ੍ਹਾਂ ਦੇ ਨਾਲ ਨੱਪਿਆ ਹੀ ਹੋਇਆ ਆ। ਸੋ ਇਹਦਾ ਵੀ ਰੌਲਾ ਹੈ ਜਿਹਦੀ ਵਜ੍ਹਾ ਕਰਕੇ ਦੋਨਾਂ ਹੀ ਦੇਸ਼ਾਂ ਦੇ ਵਿੱਚ ਜਿਹੜੀ ਤਲਖੀ ਆ ਇਸ ਵੇਲੇ ਵਧੀ ਹੋਈ ਆ। ਕਿਊਬਾ ਦੇ ਵਿੱਚ ਉੱਨੀ ਸੌ ਉਨਾਹਠ ਤੋਂ ਜਿਹੜੀ ਉੱਥੇ ਕ੍ਰਾਂਤੀ ਹੋਈ ਸੀ, ਉਸ ਤੋਂ ਬਾਅਦ ਇੱਕ ਹੀ ਸਰਕਾਰ ਆ। ਹਾਂਜੀ, ਕਮਿਊਨਿਸਟ ਪਾਰਟੀ, ਜਿੱਦਾਂ ਚਾਈਨਾ ਦੇ ਵਿੱਚ ਆ ਉਸੇ ਤਰ੍ਹਾਂ ਇੱਕ ਹੀ ਪਾਰਟੀ ਦਾ ਉੱਥੇ ਰਾਜ ਆ, ਵੋਟਾਂ ਵਗੈਰਾ ਹੁੰਦੀਆਂ ਛੋਟੇ ਪੱਧਰ ਦੇ ਉੱਤੇ। ਉੱਨੀ ਸੌ ਚੁਤਾਲੀ ਦੇ ਵਿੱਚ ਬਟਿਸਟਾ ਨਾਮ ਦਾ ਉੱਥੇ ਰਾਸ਼ਟਰਪਤੀ ਬਣਿਆ, ਜੋ ਕਿ ਅਮਰੀਕਾ ਦਾ ਹੀ ਪਾਲਤੂ ਸੀਗਾ ਤੇ ਉਹ ਅਮਰੀਕਾ ਨੂੰ ਹੀ ਜ਼ਿਆਦਾ ਫਾਇਦਾ ਦਿੰਦਾ ਸੀ ਆਪਣੇ ਦੇਸ਼ ਦੇ ਵਿੱਚ, ਪਰ ਉਹਦੇ ਹੀ ਖਿਲਾਫ ਲੋਕਾਂ ਦੇ ਵਿੱਚ ਜਿਹੜੀ ਬਗਾਵਤ ਸੀਗੀ ਹੌਲੀ-ਹੌਲੀ ਵਧਣੀ ਸ਼ੁਰੂ ਹੋ ਗਈ। ਬਟਿਸਟਾ ਉੱਨੀ ਸੌ ਬਵੰਜਾ ਦੇ ਵਿੱਚ ਤਖਤਾ ਪਲਟ ਕਰਕੇ ਇੱਕ ਤਰ੍ਹਾਂ ਦੇ ਨਾਲ ਤਾਨਾਸ਼ਾਹ ਬਣ ਗਿਆ ਸੀਗਾ। ਇਸੇ ਲਈ ਹੀ ਚੇ ਗਵੇਰਾ, ਫਿਡੇਲ ਕਾਸਤਰੋ ਨੇ ਉਹਦੇ ਖਿਲਾਫ ਕਾਫੀ ਲੰਬੀ ਲੜਾਈ ਲੜੀ ਸੀਗੀ ਉੱਨੀ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਉਨਾਹਠ ਤੱਕ। ਚੇ ਗਵੇਰਾ ਤੇ ਫਿਡੇਲ ਕਾਸਤਰੋ ਦੋ ਜਣਿਆਂ ਨੇ ਬੜਾ ਤਕੜਾ ਇਤਿਹਾਸ ਆ, ਇਹ ਪੜ੍ਹਨੇ ਵਾਲਾ ਹੈ। ਤਰ੍ਹਾਂ ਗੁਰੀਲਾ ਯੁੱਧ ਨੀਤੀ ਦੇ ਨਾਲ ਉਹਨੇ ਪੂਰੀ ਆਰਮੀ ਨੂੰ, ਹਾਂਜੀ, ਕਿਊਬਾ ਦੀ ਪੂਰੀ ਆਰਮੀ ਨੂੰ, ਜਿਹਨੂੰ ਅਮਰੀਕਾ ਵੀ ਇੱਕ ਤਰ੍ਹਾਂ ਦੇ ਨਾਲ ਪੂਰੀ ਸਪੋਰਟ ਕਰਦਾ ਸੀਗਾ, ਉਹਨਾਂ ਨੇ ਹਰਾਤਾ, ਕਿਉਂਕਿ ਹੌਲੀ ਹੌਲੀ ਉਹਦੇ ਵਿੱਚ ਜਿਹੜਾ ਗੁਰੀਲਾ ਯੁੱਧ ਨੀਤੀ ਦੇ ਵਿੱਚ ਕਿਸਾਨ ਜਾਂ ਹੋਰ ਜਿਹੜੇ ਲੋਕਲ ਲੋਕ ਸੀਗੇ ਕਿਊਬਾ ਦੇ, ਉਹ ਵੀ ਮਿਲਦੇ ਗਏ। ਤੇ ਚੇ ਗਵੇਰਾ ਤੇ ਫਿਡੇਲ ਕਾਸਤਰੋ ਦੋਨਾਂ ਦੀ ਯੁੱਧ ਨੀਤੀ ਬੜੇ ਕਮਾਲ ਦੀ ਸੀਗੀ, ਬੜੇ ਹੀ ਸਕੀਮ ਨਾਲ ਉਹਨਾਂ ਨੇ ਇਹ ਲੜਾਈ ਉੱਥੇ ਲੜੀ ਤੇ ਕਿਊਬਾ ਨੂੰ ਉਹਨਾਂ ਨੇ ਆਜ਼ਾਦ ਕਰਵਾਇਆ ਸੀਗਾ ਬਟਿਸਟਾ ਦੇ ਕੋਲੋਂ। ਇੱਥੇ ਹੁਣ ਤੱਕ ਜਿਹੜਾ ਰਾਜ ਆ ਉਸੇ ਹੀ ਪਾਰਟੀ ਦੇ ਹੀ ਅੱਗੇ ਤੋਂ ਅੱਗੇ ਕਰੀ ਜਾ ਰਿਹਾ, ਕਮਿਊਨਿਸਟ ਪਾਰਟੀ ਕਿਊਬਾ, ਜਿਹਨੂੰ ਕਿ ਫਿਡੇਲ ਕਾਸਤਰੋ ਤੇ ਚੇ ਗਵੇਰਾ ਨੇ ਰਲ ਮਿਲ ਕੇ ਬਣਾਇਆ ਸੀਗਾ। ਕਮਿਊਨਿਸਟ ਪਾਰਟੀ ਆਉਣ ਕਰਕੇ ਇਹ ਸੋਵੀਅਤ ਯੂਨੀਅਨ, ਰਸ਼ੀਆ ਉਹਦੇ ਕਾਫੀ ਨੇੜੇ ਆ ਗਏ ਤੇ ਚਾਈਨਾ ਦੇ ਵੀ ਕਾਫੀ ਨੇੜੇ ਆ ਗਏ। ਇੱਥੋਂ ਤੱਕ ਕਿ ਉੱਨੀ ਸੌ ਬਾਹਠ ਦੇ ਵਿੱਚ ਰਸ਼ੀਆ ਨੇ ਤੇ ਆਪਣੀਆਂ ਜਿਹੜੀਆਂ ਮਿਜ਼ਾਈਲ ਸੀਗੀਆਂ, ਇਹ ਨਿਊਕਲੀਅਰ ਮਿਜ਼ਾਈਲ ਤੱਕ ਵੀ ਕਿਊਬਾ ਦੇ ਵਿੱਚ ਫਿੱਟ ਕਰ ਦਿੱਤੀ ਸੀਗੀ ਕਿ ਜੇਕਰ ਸ਼ੀਤ ਯੁੱਧ, ਕਿਉਂਕਿ ਅਮਰੀਕਾ ਤੇ ਰਸ਼ੀਆ ਦੇ ਵਿਚਕਾਰ ਚੱਲ ਹੀ ਰਿਹਾ ਸੀਗਾ, ਕਿ ਜੇਕਰ ਕੋਈ ਅਮਰੀਕਾ ਕੱਲ੍ਹ ਨੂੰ ਰਸ਼ੀਆ ਦੇ ਉੱਤੇ ਕਰਦਾ ਤਾਂ ਕਿਊਬਾ, ਕਿਉਂਕਿ ਲੈਟਿਨ ਅਮਰੀਕਾ ਦੇ ਵਿੱਚ ਆ ਤੇ ਲਾਗੇ ਹੀ ਆ ਅਮਰੀਕਾ ਦੇ, ਤੇ ਰਸ਼ੀਆ ਨੂੰ ਉੱਥੇ ਜਾਣੀ ਕਿ ਮਿਜ਼ਾਈਲ ਆਪਣੀ ਜਿਹੜੀ ਨਿਊਕਲੀਅਰ ਵਾਲੀ ਆ ਉਹ ਸਿੱਟਣੀ ਸੌਖੀ ਹੋ ਜਾਊਗੀ। ਬੇਸ਼ੱਕ ਥੋੜੇ ਸਮੇਂ ਬਾਅਦ ਗੱਲਬਾਤ ਕਰਕੇ ਰਸ਼ੀਆ ਤੇ ਅਮਰੀਕਾ ਨੇ ਜਿਹੜੀ ਉਹ ਮਿਜ਼ਾਈਲ ਸੀਗੀ ਜਿਹਦੇ ਵਿੱਚ ਨਿਊਕਲੀਅਰ ਪੂਰਾ ਵਾਰਹੈਡ ਫਿੱਟ ਕੀਤਾ ਸੀਗਾ, ਉਹ ਉੱਥੋਂ ਹਟਾ ਲਈ ਸੀ ਕਿਊਬਾ ਤੋਂ।
ਪਰ ਅਮਰੀਕਾ ਤੇ ਕਿਊਬਾ ਦਾ ਜਿਹੜਾ ਇਹ ਰੌਲਾ ਸੀਗਾ, ਉਹ ਸ਼ੀਤ ਯੁੱਧ ਦੇ ਵਿੱਚ ਵੀ ਕਿਊਬਾ ਨੇ ਹਮੇਸ਼ਾ ਰਸ਼ੀਆ ਦੀ ਸਾਈਡ ਲਈ ਆ ਤੇ ਹੁਣ ਤੱਕ ਚਾਈਨਾ ਦੀ ਹੀ ਸਾਈਡ ਲਈ ਆ। ਤੇ ਜਦੋਂ ਉੱਨੀ ਸੌ ਉਨਾਹਠ ਦੇ ਵਿੱਚ ਵੀ ਉੱਥੇ ਕ੍ਰਾਂਤੀ ਹੋਈ, ਫਿਡੇਲ ਕਾਸਤਰੋ ਤੇ ਉਹਦੀ ਸਰਕਾਰ ਬਣੀ ਆ, ਉਹਨਾਂ ਨੇ ਜਿੰਨੀਆਂ ਵੀ ਅਮਰੀਕਾ ਦੀਆਂ ਜਿਹੜੀਆਂ ਕੰਪਨੀਆਂ ਸੀਗੀਆਂ ਉੱਥੇ ਕੰਮ ਕਰਦੀਆਂ ਸੀਗੀਆਂ, ਕਸੀਨੋ ਸੀਗੇ, ਰੈਸਟੋਰੈਂਟ ਮਾਲਕ ਸੀਗੇ, ਸ਼ੂਗਰ ਦੀਆਂ ਮਿੱਲਾਂ ਦਾ ਜੋ ਕੰਮ ਸੀਗਾ, ਉਹ ਸਾਰਾ ਉਹਨਾਂ ਤੋਂ ਖੋਹ ਲਿਆ ਤੇ ਆਪਣੇ ਜਿਹੜੇ ਲੋਕ ਸੀਗੇ ਦੇਸ਼ ਦੇ, ਉਹਨਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਸੀ। ਸੋ ਇਸੇ ਲਈ ਹੀ ਹੁਣ ਜਦੋਂ ਡੋਨਲਡ ਟਰੰਪ ਆਇਆ ਆ, ਉਹ ਕਹਿੰਦਾ ਕਿ ਜਿੱਦਾਂ ਅਮਰੀਕਾ ਦਾ ਪਹਿਲਾਂ ਉੱਥੇ ਪੂਰਾ ਬੋਲਬਾਲਾ ਹੁੰਦਾ ਸੀ ਕਿਊਬਾ ਦੇ ਵਿੱਚ, ਉਸ ਤਰ੍ਹਾਂ ਦੀਆਂ ਸੰਧੀਆਂ ਸਾਡੇ ਨਾਲ ਬੈਠ ਕੇ ਹੁਣ ਦੁਬਾਰਾ ਕਰੋ, ਨਹੀਂ ਤਾਂ ਤੁਹਾਡੇ ਤੇ ਜਿਹੜੀਆਂ ਇੰਟਰਨੈਸ਼ਨਲ ਪਾਬੰਦੀਆਂ ਲੱਗ ਹੀ ਚੁੱਕੀਆਂ ਆ, ਪਹਿਲਾਂ ਵੀ ਲਾਈਆਂ, ਉੱਨੀ ਸੌ ਸੱਠ ਤੋਂ ਸ਼ੁਰੂ ਹੋ ਚੁੱਕੀਆਂ ਆ, ਹੁਣ ਉਹਦਾ ਜਿਹੜਾ ਦਾਇਰਾ ਹੈ ਕਹਿੰਦਾ ਹੋਰ ਯਾਨੀ ਕਿ ਸਖਤ ਕੀਤਾ ਜਾਊਗਾ। ਉਸੇ ਹੀ ਦਿਸ਼ਾ ਦੇ ਵਿੱਚ ਟਰੰਪ ਨੇ ਇਹ ਜਿਹੜਾ ਹੁਣ ਨਿਰਣਾ ਲਿਆ ਕਿ ਕਿਊਬਾ ਨੂੰ ਹੁਣ ਕੋਈ ਵੀ ਦੇਸ਼ ਜਿਹੜਾ ਤੇਲ ਨਹੀਂ ਦਊਗਾ, ਤੇ ਜਿਹਦੇ ਨਾਲ ਇਸ ਵੇਲੇ ਕਿਊਬਾ ਦੇ ਵਿੱਚ ਪੂਰਾ ਆਰਥਿਕ ਸੰਕਟ ਜਿਹੜਾ ਉਹ ਖੜਾ ਹੋ ਚੁੱਕਿਆ। ਹੋ ਸਕਦਾ ਹੈ ਥੋੜੇ ਹੀ ਸਮੇਂ ਬਾਅਦ ਇਹ ਕਿਊਬਾ ਦਾ ਜਿਹੜਾ ਇਹ ਮੌਜੂਦਾ ਪ੍ਰੈਜ਼ੀਡੈਂਟ ਆ, ਉਹ ਟਰੰਪ ਦੇ ਨਾਲ ਗੱਲਬਾਤ ਕਰੇ ਤੇ ਜਿਹੜੀ ਕੋਈ ਸ਼ਮੂਲੀਅਤ ਆ ਅਮਰੀਕਾ ਦੀਆਂ ਕੰਪਨੀਆਂ ਦੀ, ਉਹ ਕਿਊਬਾ ਦੇ ਵਿੱਚ ਵਧੂਗੀ, ਕਿਉਂਕਿ ਬਹੁਤ ਸਾਰਾ ਫੰਡ ਵਗੈਰਾ ਲੈ ਕੇ ਹੀ ਟਰੰਪ ਸੱਤਾ ਦੇ ਵਿੱਚ ਆਇਆ। ਸੋ ਆਪਣੇ ਬਿਜ਼ਨਸਮੈਨ ਦੋਸਤਾਂ ਨੂੰ ਕੁਛ ਨਾ ਕੁਛ ਫਾਇਦਾ ਜਿਹੜਾ ਉਹ ਕਿਊਬਾ ਤੋਂ ਵੀ ਦਊਗਾ। ਤੇ ਇਸ ਲਈ ਹੁਣ ਵੈਨਜ਼ੂਏਲਾ, ਗ੍ਰੀਨਲੈਂਡ ਤੋਂ ਬਾਅਦ ਈਰਾਨ ਤੇ ਵੀ ਇਸ ਵੇਲੇ ਪੂਰਾ ਫੋਕਸ ਕੀਤਾ ਜਾ ਰਿਹਾ, ਪਰ ਕਿਊਬਾ ਨੂੰ ਇਸ ਵੇਲੇ ਪੂਰੀ ਤਰ੍ਹਾਂ ਇਸ ਵੇਲੇ ਟਾਈਟ ਕੀਤਾ ਗਿਆ ਆ। ਤੇ ਉੱਥੇ ਜਿਹੜੀ ਨੇਵੀ ਵੀ ਆ, ਕੈਰੀਬੀਅਨ ਸੀ ਦੇ ਵਿੱਚ ਉਹਨਾਂ ਨੇ ਅਮਰੀਕਾ ਨੇ ਲਗਾਈ ਹੋਈ ਆ ਕਿ ਕੋਈ ਬਾਹਰੋਂ ਵੀ ਇੱਥੇ ਤੇਲ ਜਿਹੜਾ ਉਹ ਕਿਊਬਾ ਦੇ ਵਿੱਚ ਨਾ ਦੇਣ ਆਵੇ। ਵੈਨਜ਼ੂਏਲਾ ਦੇ ਵਿੱਚ ਜਿਹੜਾ ਰਾਸ਼ਟਰਪਤੀ ਚੱਕਿਆ ਸੀਗਾ ਨਿਕੋਲਸ ਮਾਦੁਰੋ, ਉਹਦੀ ਜਿਹੜੀ ਸੁਰੱਖਿਆ ਵੀ ਸੀਗੀ, ਉਹ ਵੀ ਕਿਊਬਾ ਦੇ ਹੀ ਜਿਹੜੇ ਸੁਰੱਖਿਆ ਕਰਮਚਾਰੀ ਕਹਿ ਸਕਦੇ ਆ ਕਿ ਅੰਗ ਰੱਖਿਅਕ ਸੀਗੇ, ਕਿਊਬਾ ਦੇ ਹੀ ਉਹ ਬੰਦਾ ਰੱਖਦਾ ਸੀਗਾ, ਆਪਣੇ ਲੋਕਾਂ ਤੇ ਘੱਟ ਯਕੀਨ ਕਰਦਾ ਸੀਗਾ। ਸੋ ਜਦੋਂ ਉੱਥੋਂ ਉਹਨੂੰ ਚੱਕ ਕੇ ਲੈ ਕੇ ਆਇਆ ਨਿਕੋਲਸ ਮਾਦੁਰੋ ਨੂੰ ਇਹ ਅਮਰੀਕਾ ਦੀ ਆਰਮੀ, ਤੇ ਉਹਦੇ ਵਿੱਚ ਦੱਸਿਆ ਜਾ ਰਿਹਾ ਤੀਹ ਤੋਂ ਬੱਤੀ ਜਿਹੜੇ ਇਹ ਆਰਮੀ ਵਾਲੇ ਜਾਂ ਸੁਰੱਖਿਆ ਗਾਰਡ ਜਿਹੜੇ ਮਰੇ ਆ, ਉਹ ਕਿਊਬਾ ਦੇ ਹੀ ਸੀਗੇ। ਸੋ ਇਸ ਤਰ੍ਹਾਂ ਅਮਰੀਕਾ ਤੇ ਕਿਊਬਾ ਦਾ ਇਹ ਪੁਰਾਣਾ ਜਾਣੀ ਕਿ ਇੱਕ ਤਰ੍ਹਾਂ ਨਾਲ ਦੁਸ਼ਮਣੀ ਆ ਫਿਡੇਲ ਕਾਸਤਰੋ ਤੇ ਚੇ ਗਵੇਰਾ ਦੇ ਸਮੇਂ ਤੋਂ। ਹੁਣ ਟਰੰਪ ਦੁਬਾਰਾ ਜਿਹੜਾ ਕੰਟਰੋਲ ਆ ਉਹ ਕਿਊਬਾ ਤੇ ਕਰਨਾ ਚਾਹੁੰਦਾ ਕਿ ਇਹ ਰਸ਼ੀਆ ਤੇ ਚਾਈਨਾ ਦਾ ਜਿਹੜਾ ਇੱਥੇ ਜ਼ਿਆਦਾ ਇਨਵੋਲਵਮੈਂਟ ਆ, ਉਹਨੂੰ ਘੱਟ ਕਰਨਾ ਚਾਹੁੰਦਾ ਤੇ ਚਾਈਨਾ ਦੀਆਂ ਜੋ ਕੰਪਨੀਆਂ ਵਗੈਰਾ ਉੱਥੇ ਲੱਗੀਆਂ ਆ, ਉਹਨਾਂ ਨੂੰ ਕਿਊਬਾ ਦੜਾ ਵੀ ਸਕਦਾ ਤੇ ਅਮਰੀਕਾ ਦੀ ਜਿਹੜੀ ਆ ਇਹ ਸ਼ਮੂਲੀਅਤ ਦੁਬਾਰਾ ਫੇਰ ਕਿਊਬਾ ਦੇ ਵਿੱਚ ਹੋ ਸਕਦੀ ਆ। ਜੇਕਰ ਨਹੀਂ ਕਰੂਗਾ ਤਾਂ ਕਿਊਬਾ ਦੇ ਜਿਹੜੇ ਉਹਦੇ ਲੋਕ ਹੀ ਆ, ਉਸ ਸਰਕਾਰ ਦੇ ਖਿਲਾਫ ਹੋ ਜਾਣੇ ਆ, ਕਿਉਂਕਿ ਭੁੱਖ, ਪਿਆਸ, ਗਰੀਬੀ, ਇਹ ਸਾਰਾ ਕੁਝ ਹਰੇਕ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਖਿਲਾਫ ਕਰ ਹੀ ਦਿੰਦਾ। ਸੋ ਇਹ ਪੂਰਾ ਮਸਲਾ ਸੀਗਾ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੋ ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਸੁਧਾਰਨ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।